ਸਤਿ ਸ੍ਰੀ ਅਕਾਲ ਜੀ, ਮੈਂ ਬਲ ਮਗਰਿੰਦਪੁਰਾ ਆਪ ਜੀ ਦੇ ਨਾਲ ਇੱਕ ਮੰਦਭਾਗੀ ਖਬਰ ਲੈ ਕੇ ਹਾਜ਼ਰ ਹੋਇਆ, ਜੋ ਕਿ ਪਿੰਡ ਵਰਪਾਲ ਤੋਂ ਸਾਹਮਣੇ ਆ ਰਹੀ ਹੈ, ਜੋ ਕਿ ਮੱਲਾਲੇ ਦੇ ਨਜ਼ਦੀਕ ਪੈਂਦਾ ਹੈ ਤੇ ਉੱਥੋਂ ਨਹਿਰਾਂ ਲੰਘਦੀਆਂ ਨੇ ਵਰਪਾਲ ਪਿੰਡ ਦੇ ਕੋਲੋਂ ਦੀ, ਜੋੜੀਆਂ ਨਹਿਰਾਂ ਜੋ ਕਿ ਹਰੀਕੇ ਤੋਂ ਚੱਲਦੀਆਂ ਨੇ। ਉਹ ਨਹਿਰਾਂ ਦੇ ਵਿੱਚ ਪਰਿਵਾਰ ਦਾ ਰੁੜ ਜਾਣ ਦੀ ਖਬਰ ਸਾਹਮਣੇ ਆਈ ਹੈ ਕਿ ਇੱਕ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਜਾ ਰਿਹਾ ਸੀ। ਜਦੋਂ ਪਰਿਵਾਰ ਦੇ ਨਾਲ ਜਾ ਰਿਹਾ ਸੀ ਤਾਂ ਉੱਥੇ ਪੁਲ ਦੇ ਉੱਤੇ ਤਿਲਕਣ ਹੋਣ ਕਾਰਨ, ਬਾਰਿਸ਼ ਦੇ ਕਾਰਨ ਤਿਲਕਣ ਹੋਈ ਹੋਈ ਸੀ ਤੇ ਉਸ ਦੇ ਉੱਤੇ ਉਹਦਾ ਮੋਟਰਸਾਈਕਲ ਜਦੋਂ ਸਲਿੱਪ ਕਰਦਾ ਹੈ ਤਾਂ ਉਹ ਨਹਿਰ ਦੇ ਵਿੱਚ ਦੋ ਬੱਚੇ ਤੇ ਇੱਕ ਉਸਦੀ ਵਾਈਫ ਸੀ ਜੋ ਡਿੱਗ ਜਾਂਦੇ ਨੇ। ਮੋਟਰਸਾਈਕਲ ਉਹ ਨੌਜਵਾਨ ਉੱਥੇ ਸੁੱਟ ਕੇ ਵਾਈਫ ਨੂੰ ਤਾਂ ਬਚਾ ਲੈਂਦਾ, ਪਰ ਬੱਚੇ ਰੁੜ ਜਾਂਦੇ ਨੇ। ਬੱਚੇ ਰੁੜ ਜਾਂਦੇ ਨੇ ਤਾਂ ਉਹ ਤੁਸੀਂ ਦੇਖੋ ਕਿ ਜੋ ਪੁਲ ਜਾ ਰਿਹਾ ਹੈ ਨਹਿਰ ਦੇ ਉੱਤੋਂ ਦੀ, ਉਸ ਦੇ ਉੱਤੇ ਜੋ ਰੇਲਿੰਗ ਲੋਹੇ ਦੀ ਜਾਂ ਸੀਮੈਂਟ ਵਗੈਰਾ ਦੀ ਬਣੀ ਹੁੰਦੀ ਹੈ, ਕੋਈ ਵੀ ਨਹੀਂ ਹੈ। ਇਸ ਵੇਲੇ ਪ੍ਰਸ਼ਾਸਨ ਦਾ ਧਿਆਨ ਨਹੀਂ ਗਿਆ, ਕਿਉਂਕਿ ਉਹਨਾਂ ਦੀ ਇਹ ਗੁਹਾਰ ਹੈ ਕਿ ਸਾਡੇ ਨਾਲ ਹੋ ਗਿਆ ਪਰ ਅੱਗੇ ਕਿਸੇ ਨਾਲ ਨਾ ਹੋਵੇ। ਇਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਉੱਥੇ ਰੇਲਿੰਗ ਵਗੈਰਾ ਜਾਂ ਪੁਲ ਦੀ ਮੁਰੰਮਤ ਜੋ ਵੀ ਹੋਣੀ ਚਾਹੀਦੀ ਹੈ। ਤੇ ਇਹ ਖਬਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਰਪਾਲ ਪਿੰਡ ਤੋਂ ਸਾਹਮਣੇ ਆ ਰਹੀ ਹੈ ਕਿ ਉੱਥੇ ਪੂਰੇ ਦਾ ਪੂਰਾ ਪਰਿਵਾਰ ਜੋ ਕਿ ਸਦਮੇ ਦੇ ਵਿੱਚ ਹੈ। ਦੋ ਬੱਚੇ ਰੁੜ ਗਏ ਨੇ, ਇੱਕ 5 ਸਾਲ ਦਾ ਦੱਸਿਆ ਜਾ ਰਿਹਾ ਤੇ ਇੱਕ ਬੱਚਾ 2 ਸਾਲ ਦਾ ਦੱਸਿਆ ਜਾ ਰਿਹਾ ਹੈ। ਇਹ ਖਬਰ ਵਰਪਾਲ ਤੋਂ ਸਾਹਮਣੇ ਆ ਰਹੀ ਹੈ। ਸੋ ਉਹਨਾਂ ਦੇ ਪਰਿਵਾਰ ਮੈਂਬਰਾਂ ਦਾ ਕੀ ਕਹਿਣਾ ਹੈ, ਤੁਸੀਂ ਆਪ ਸੁਣ ਲਵੋ।
ਤੇ ਜੋ ਤੁਹਾਡੇ ਬੱਚੇ ਸੀਗੇ ਉਹ ਨਹਿਰ ਦੇ ਵਿੱਚ ਮਿਲੇ ਨਹੀਂ?
ਨਹੀਂ, ਕੋਈ ਨਹੀਂ ਮਿਲਿਆ ਜੀ।
ਅੱਛਾ ਜੀ।
ਅਸੀਂ ਦੋਵੇਂ ਜੀ ਬਚੇ ਹਾਂ ਬਸ ਜੀ।
ਤੇ ਭੈਣ ਤੁਹਾਡੇ ਨਾਲ ਹੀ ਨਿਕਲ ਆਈ ਜਾਂ ਥੋੜਾ?
ਉਹ ਬਾਅਦ ਚ ਨੇ, ਉਹ ਵੀ ਗਾਂਹ ਜਾ ਕੇ ਨਿਕਲਿਆ ਜੀ, ਮੈਂ ਉਰੋਂ ਨਿਕਲਿਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚੇ ਇੱਥੇ ਕੋਈ ਨਹੀਂ?
ਹਾਂਜੀ, ਉਦੋਂ ਕੋਈ ਨਹੀਂ ਸੀਗਾ ਜੀ।
ਨਹੀਂ, ਹੁਣ ਕੋਈ ਪਹੁੰਚਿਆ ਕੋਈ ਸਵੇਰ ਦਾ ਕਿ ਨਹੀਂ?
ਹੁਣ ਤਾਂ ਮੈਂ ਵੀ ਹੁਣੇ ਹੀ ਆਇਆ ਜੀ, ਪਤਾ ਨਹੀਂ ਆ ਮੁੰਡਿਆਂ ਨੂੰ ਪਤਾ ਹੋਣਾ ਬਾਕੀ ਕੋਈ ਆਇਆ ਕਿ ਨਹੀਂ।
ਇਹ ਜੋ ਪੁਲ ਆ, ਦੇਖੋ ਕਿੰਨੀ ਇਹਦੇ ਵਿੱਚ ਮਿੱਟੀ ਆ, ਕਿਸ ਤਰ੍ਹਾਂ ਇਹ ਤਿਲਕਣ ਦਾ ਕਾਰਨ ਬਣਿਆ ਹੈ। ਮੋਟਰਸਾਈਕਲ ਇੱਥੋਂ ਪੈਦਲ ਨਹੀਂ ਜਾ ਰਿਹਾ ਤੇ ਮੋਟਰਸਾਈਕਲ ਕਿੱਥੋਂ ਚੱਲ ਸਕਦੇ ਨੇ? ਇਹ ਦੇਖੋ ਕਿੰਨੀ ਕਿੰਨੀ ਮਿੱਟੀ ਚੜੀ ਪੜੀ। ਇਹ ਜੋ ਹਾਦਸਿਆਂ ਦਾ ਕਾਰਨ ਆ, ਇਹ ਐਂਗਲਾਂ ਟੁੱਟੀਆਂ ਹੋਈਆਂ ਇਹ ਨਹਿਰ ਦੀਆਂ। ਇਹ ਕੋਈ ਵੀ ਮਹਿਕਮੇ ਦਾ ਅਧਿਕਾਰੀ ਅਜੇ ਤੱਕ ਇੱਥੇ ਪਹੁੰਚਿਆ ਨਹੀਂਗਾ। ਇਹ ਰਾਤ ਦਾ ਭਾਣਾ ਵਾਪਰਿਆ ਹੈ। ਇਹ ਪਰਿਵਾਰ ਦੇ ਮੈਂਬਰ ਆ, ਉਹ ਜੋ ਬੈਠੇ ਹੋਏ ਨੇ। ਪਿੰਡ ਵਾਲਿਆਂ ਨੇ ਥੋੜਾ ਦੋ ਤਿੰਨਾਂ ਪਿੰਡਾਂ ਨੇ ਰਲ ਕੇ ਇੱਥੋਂ ਰਸਤਾ ਬੰਦ ਕੀਤਾ ਹੋਇਆ। ਇਹ ਤੁਸੀਂ ਦੇਖ ਸਕਦੇ ਹੋ।